ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਪੂਨੀਆਂ, ਭਿੰਦੇ ਪੂਨੀਆਂ ਵਾਲੇ ਵੀਰ ਕੋਲ ਆਏ ਆ ਦੋਸਤੋ, ਸੰਧੂ ਡੇਅਰੀ ਫਾਰਮ ਤੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਕੋਈ ਵੀ ਸੱਜਣ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਹੈ ਜੀ, ਮਾਲਵਾ ਬੈਲਟ ਤੋਂ ਆ ਰਿਹਾ ਤੇ ਹਰੀਕੇ ਪੱਤਨ ਤੋਂ ਜਦੋਂ ਭਿੱਖੀਵਿੰਡ ਖਾਲੜੇ ਵਾਲੀ ਸੜਕ ਆਪਾਂ ਆਉਣੇ ਆ, ਠੀਕ ਹੈ ਜੀ, ਤੇ ਘੱਟੋ ਘੱਟ ਵੀ 12-13 ਕਿਲੋਮੀਟਰ ਇਸ ਸੜਕ ਦੇ ਉੱਪਰ ਪੱਟੀ ਮੋੜ ਆਉਂਦਾ। ਪੱਟੀ ਮੋੜ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਖੇਮਕਰਨ ਨੂੰ ਜਾਂਦੀ ਆ, ਬਲਟੋਆ ਵਾਇਆ। ਇਸੇ ਸੜਕ ਦੇ ਉੱਪਰ ਪਿੰਡ ਘਰਿਆਲਾ ਤੇ ਪਿੰਡ ਪੂਨੀਆਂ ਆਉਂਦੇ ਆ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 27 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 5 5:30 ਵਜੇ ਦਾ ਹੈ। ਚੁਵਾਈ ਦਾ ਸਮਾਂ ਵੈਸੇ ਜਿਹੜੇ ਪਸ਼ੂ ਤੁਹਾਨੂੰ ਦੁਧਾਰੂ ਆਪਾਂ ਦੁੱਧ ਵਾਲੇ ਦਿਖਾਉਣੇ ਆ, ਭਰੇ ਥਣ, ਭਰੇ ਭਾਂਡੇ ਜਿਹੜੇ ਤੁਹਾਨੂੰ ਨਜ਼ਰ ਆ ਜਾਣਗੇ। ਅੱਜ ਵੀਰ ਭਿੰਦੇ ਦੇ ਘਰੋਂ ਦੋਸਤੋ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਝੋਟੀ ਬੜੀ ਖੂਬਸੂਰਤ ਦਿਖਾਉਣੀ ਆ, 15 ਸਿਰੀ ਮਹਿ ਆ, ਝੋਟੀ ਪੱਖ ਆ, ਦੂਜਾ ਕਸੂਆ ਸੂਈ ਆ। ਤੇ ਇੱਧਰ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, 24-25 ਲੀਟਰ ਦੁੱਧ ਇਸ ਵਹਿੜ ਦੇ ਥੱਲੇ ਮੌਕੇ ਤੇ ਮੌਜੂਦ ਆ। ਇੱਕ ਵਹਿੜ ਗੱਭਣ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਇੱਕ ਇੱਧਰ ਮੱਝ ਤੁਸੀਂ ਵੇਖੋਗੇ, ਹੈਵੀ ਬਾਡੀ weight, ਨੀਲੀ ਅੰਗ ਪੱਖ ਦੇ ਵਿੱਚ। ਸੋ ਨਾਲ ਦੀ ਨਾਲ ਵੀਰ ਨੇ ਘਰੇ ਵੀ ਪਸ਼ੂ ਜਿਹੜੇ ਚੰਗੇ ਰੱਖੇ ਆ, ਦੋ ਤੋਂ ਤਿੰਨ ਨਗ ਵੀਰ ਨੇ ਘਰੇ ਰੱਖੀਆਂ ਮੱਝਾਂ, ਠੀਕ ਹੈ ਜੀ। ਚੰਗੀ ਰਿਕਾਰਡਡ ਇੱਕ ਮੱਝ ਵੀਰ ਦੇ ਕੋਲ niliravi ਦੀ ਆ, ਇੱਕ ਮੋਹਰਾ ਬਰੀਡ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ ਆ। ਸੋ ਇਹ ਜਿਹੜੇ ਦੋਸਤੋ ਨਾਟ ਫੋਰ ਸੇਲ ਆ ਪਸ਼ੂ, ਤੇ ਨਾਲ ਦੀ ਨਾਲ ਇੱਕ ਸ਼ੌਂਕ ਆ ਵੀਰ ਨੂੰ niliravi ਦੇ ਪਸ਼ੂ ਖਰੀਦਣ ਦਾ ਵੀ, ਤੇ ਘਰੇ ਵੀ ਜਿਹੜੇ ਟਿਕਾਏ ਆ, ਚੰਗੀ ਮੱਝ ਘਰੇ ਵੀਰ ਨੇ ਰੱਖੀ ਆ, ਠੀਕ ਆ ਜੀ। ਤੇ ਅੱਜ ਪਸ਼ੂ ਵੈਸੇ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ, ਨਵੇਂ ਪੁਰਾਣੇ ਇਸੇ ਤਰ੍ਹਾਂ ਹੀ ਵਿਕ ਬੁੱਕ ਜਾਂਦਾ ਮਾਲ। ਅੱਜ ਆਪਾਂ ਤੁਹਾਨੂੰ ਟੋਟਲ ਚਾਰ ਹੀ ਪਸ਼ੂ ਦਿਖਾਉਣੇ ਆ, ਗੱਲਬਾਤ ਕਰਦੇ ਆ ਵੀਰ ਭਿੰਦੇ ਦੇ ਨਾਲ। ਭਿੰਦੇ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਤਿ ਸ੍ਰੀ ਅਕਾਲ। ਜੋ ਵੀ ਆਪਣੇ ਭੈਣ ਭਰਾ ਸੰਧੂ ਫਾਰਮ ਨੂੰ ਪਿਆਰ ਕਰਦੇ ਆ, ਦੇਸ਼ ਵਿਦੇਸ਼ ਬੈਠੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਹੋਰ ਆਸਾਂ ਠੀਕ ਠਾਕ ਆ?
ਬਹੁਤ ਵਧੀਆ ਭਿੰਦੇ ਵੀਰ, ਠੀਕ ਠਾਕ?
ਚੜ੍ਹਦੀ ਕਲਾ, ਚੜ੍ਹਦੀ ਕਿਰਪਾ ਸਤਿਗੁਰ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ ਹਾਂਜੀ।
ਹੋਰ ਭਿੰਦੇ ਵੀਰ, ਕੰਮ ਕਾਰ ਕਿਵੇਂ?
ਕੰਮ ਵਧੀਆ ਰਾਸਿਆ।
ਆਹ।
ਓਕੇ, ਮਹਾਰਾਜ ਦੀ ਕਿਰਪਾ।
ਚਲੋ
ਚੱਲੀ ਜਾਂਦਾ। ਇਸ ਤਰ੍ਹਾਂ ਇੱਕ ਦੋ ਤੁਹਾਨੂੰ ਪਤਾ ਹੀ ਹੁਣ ਥੋੜਾ ਜਿਹਾ ਖਿੱਚ ਖੁੱਚ ਕਰਕੇ ਨਾ।
ਹਾਂ।
ਇੱਕ ਦੋ ਆਉਂਦਾ ਉਦੋਂ ਵੇਖ ਵੂਖ ਜਾਂਦਾ, ਫਿਰ ਤੁਹਾਨੂੰ ਵੀ ਸੱਦਣ ਨੂੰ ਮਨ ਕਰਦਾ, ਫਿਰ ਆਣ ਵੀ ਦੋ ਤਿੰਨ ਤਾਂ ਵੱਜ ਗਏ ਹੋਣ ਕਿ ਨਹੀਂ, ਹਨਾ?
ਸਹੀ ਆ।
ਤਦ ਕਰਕੇ ਫਿਰ ਇਸ ਤਰ੍ਹਾਂ ਹੁਣ ਵੀ ਆ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਗਾਹਕ ਬੈਠੇ ਸੀ। ਇਸੇ ਕਰਕੇ ਉਹਨਾਂ ਨੂੰ ਨਾ ਫਣਾ ਜੀ ਕੀਤੀ, ਮੈਂ ਕਿਹਾ ਵੀਡੀਓ ਪਾ ਕੇ ਮੁੜ ਕੇ ਤੁਹਾਨੂੰ ਦੇ
ਇੱਕ 24 ਕਿਲੋ ਵਾਲੀ ਵਹਿੜ ਬੜੀ ਚੰਗੀ ਖਾਸੀ ਆ ਵੀ ਤੁਸੀਂ ਇਹਦੇ ਵਿੱਚ ਦੇ ਬੜੇ ਹਿਸਾਬ 'ਚ ਦੇਣੀ ਆ।
ਬੜੀ ਰਾਸਿਆ, ਭਾਵੇਂ ਲਾ ਲੇ ਦੂਜਾ ਸੂਆ, ਭਾਵੇਂ ਲਾ ਲੇ ਤੀਜਾ। ਇੱਕ ਨਾ ਤੈਨੂੰ ਗਲੀ 'ਚ ਤੋਰ ਕੇ ਵਿਖਾਉਣੀ ਆ ਤੇ ਨਾਲੇ ਲਾਉ ਟੈਲ ਆਪਾਂ ਲਾ ਦੀ, ਤੈਨੂੰ ਮੈਂ ਉਦੋਂ ਜ਼ਬਾਨ ਕੀਤੀ ਸੀ ਨਾ, ਤੈਨੂੰ ਨਹੀਂ ਖੋਵਣ ਦੇਣਾ।
ਹਾਂ।
ਆਪਾਂ ਵਾਅਦੇ ਤੇ ਪੱਕੇ ਉਤਰਦੇ ਆ।
ਹਾਂ।
ਅੱਜ ਲੌਕ ਟਾਇਲ ਤੇ ਤੋਰਨਾ ਤੈਨੂੰ।
ਲੌਕ ਟਾਇਲ ਲਾਤੀ ਫਿਰ।
ਆ ਹਿਸਾਬ ਲਾ ਲਾ।
ਲਓ ਵੀ ਆਪਦਾ ਵਾਅਦਾ ਪੂਰਾ ਕਰਤਾ ਭਿੰਦੇ ਨੇ।
ਤੇ ਬਾਕੀ ਆ ਵੈੜ ਵੇਖੀ ਜਦੋਂ ਤੁਰੀ, ਫਿਰ ਤੂੰ ਦੱਸੀ ਉਤਰੇ ਨੂੰ ਮੈਂ ਚਾਹੁੰਦਾ ਸੀ ਫਿਰ ਤਿੰਨ ਟਾਈਮ।
ਆ।
ਠੀਕ ਆ, ਫਿਰ ਅੱਜ ਵੀਡੀਓ ਬਣਾਉਣੀ ਕਰਕੇ ਮੈਂ 5:30 ਚੋਈ ਤੇ 5:30 ਹੀ ਹੁਣ 6 ਵੱਜ ਗਈ।
ਆ।
ਟਾਈਮ ਤੋਂ ਟਾਈਮ ਹੋ ਗਈ, ਮੈਂ ਤਿੰਨ ਟਾਈਮ ਚੋਂਦਾ ਜੀ ਇਹਨੂੰ।
ਠੀਕ ਆ। ਭਿੰਦੇ ਦੀ ਡਿਟੇਲ ਆਪਾਂ ਦੇ ਦਾਂਗੇ ਬਾਅਦ ਵਿੱਚ, ਪਹਿਲਾਂ ਇੱਧਰ ਦੋ ਜਿਹੜੀਆਂ ਮੱਝਾਂ ਝੋਟੀਆਂ ਦਿਖਾ ਦਈਏ ਵੀਰਾਂ ਨੂੰ। ਅੱਛਾ ਭਿੰਦੇ ਵੀਰੇ, ਝੋਟੀ ਆਪਣੇ ਕੋਲ ਸੂਆ ਦੂਜਾ ਕਿ ਸੂਈ ਆ?
ਹਾਂਜੀ ਹਾਂਜੀ, ਦੂਜਾ ਸੂਈ ਆ।
ਠੀਕ ਆ। ਅੱਜ ਇਹਨੂੰ ਦਿਨ ਕਿੰਨੇ ਹੋ ਗਏ?
ਦਿਨ ਐਸੇ ਲਾ ਲਾ 15 ਤੋਂ 20 ਦਿਨ ਹੋ ਗਏ ਆ।
15 ਤੋਂ 20 ਦਿਨ।
ਥੱਲੇ ਹੀ ਹੋਣਗੇ, ਇੱਕ ਦੋ ਦਿਨ ਘੱਟ ਹੀ ਹੋਣਗੇ, ਵੱਧ ਨਹੀਂ।
ਠੀਕ ਆ, ਮਗਰ ਕੱਟਾ ਹਨਾ?
ਮਗਰ ਕੱਟਾ।
15-20 ਦਿਨਾਂ ਦੀ ਦੋਸਤੋ ਇਹ ਸੂਈ ਆ। ਮੈਂ ਪ੍ਰੋਪਰ ਤੁਹਾਨੂੰ ਇਧਰੋਂ ਦਿਖਾ ਦਿੰਦਾ।
ਇੱਕ ਬਹਿਣੀ ਵਾਲੀ ਸਾਈਡ ਤੋਂ, ਠੀਕ ਆ ਜੀ, ਆਹ ਚੈੱਕ ਕਰੋ। ਸੋ ਝੋਟੀ ਵੱਡੇ ਕੱਦ ਕਾਠ ਦੀ ਆ, ਸਪੇਸ ਗੈਪ ਚੰਗਾ ਆਪਸੀ ਥਣਾਂ ਦਾ। ਅੱਛਾ ਭਿੰਦੇ, ਇਸ ਵਕਤ ਵੀਰ ਮੌਕੇ ਤੇ ਹੁਣ ਜਿਹੜਾ ਤੁਸੀਂ ਦੱਸਿਆ ਵੀ ਦੁੱਧ ਇਸ ਵਕਤ 15 ਕੁ ਕਿਲੋ।
ਇਹ ਰਾਸਿਆ ਗੱਲ ਇਹ ਸੀ ਵੀ ਇਹ ਨਾ ਆਪਣੇ ਕੋਲ ਵੀਡੀਓ ਬਣੀ ਫਾਰਮ ਦੀ।
ਹਾਂ।
ਇਹ ਖਾਂਦੀ ਹੈ ਜੀ ਅਚਾਰ ਚੂਰ, ਪੱਕਾ ਅਚਾਰ ਪਾਉਂਦੇ ਸੀ ਉਹ।
ਅੱਛਾ ਜੀ।
ਤੇ ਜਿਹਦੇ ਵਿੱਚ ਇਹ ਆ ਵੀ ਇਹਨੇ 2-3 ਦਿਨ ਪੱਠੇ ਨਹੀਂ ਖਾਧੇ ਤੇ ਹੁਣ ਪੱਠੇ ਪਰਸੋਂ ਤੇ ਲੱਗੀ ਖਾਣ ਤੇ ਹੁਣ 15 ਕਿਲੋ ਲੀਟਰ ਮਰਾ ਦੂੰਗਾ।
ਠੀਕ ਹੈ, ਠੀਕ ਹੈ।
ਠੀਕ ਆ, ਟਾਇਟ ਲੇਵੇ ਦੀ ਆ, ਬਾਕੀ ਪਸਮਾ ਕੇ ਵਿਖਾ ਦੂੰਗਾ, ਤੂੰ ਆਖੇਂਗਾ ਵੀ ਕਿਧਰੋਂ। ਹੁਣ ਵੀ ਇਹਦੀ 5:30, 6 ਵਜੇ ਦੀ ਚਵਾਈ ਹੋਈ ਆ।
ਹਾਂ।
ਬਾਕੀ ਪਸਮਾ ਕੇ ਤੈਨੂੰ ਵਿਖਾ ਦੂੰ, ਆਪੇ ਪਤਾ ਲੱਗ ਜਾਣਾ ਕਿਹੜੀ ਚੀਜ਼ ਆ।
ਠੀਕ। ਆਹ ਦੇਖੋ ਜੀ, ਇਸ ਵਕਤ ਭਿੰਦੇ ਵੀਰ ਜਿਹੜਾ ਆਪਾਂ ਐਗਜ਼ੈਕਟ ਜਿਹੜਾ ਬਿਲਕੁਲ ਐਨ 15 ਕਿਲੋ ਹਨਾ?
ਰਾਸਾ ਮੈਂ ਉਦੋਂ ਝੋਟੀ ਆਪਾਂ ਪਿਛਲੀ ਵੀਡੀਓ ਪਾਈ, ਝੋਟੀ ਵੇਖ ਗਈ, ਪਰ ਇਹਨੇ ਨਹੀਂ ਖਾਧੇ ਪੱਠੇ।
ਹਾਂ।
ਭੈਣ ਭਰਾ ਆਏ ਸੀ ਤੇ ਇਹਨੇ ਪੱਠੇ ਨਹੀਂ ਜਦੋਂ ਖਾਧੇ, ਇੱਥੇ ਵੀਰ ਆਏ ਆ ਤੇ ਉਹਦੇ ਯਾਰ ਇਹਨੇ ਜੀ ਨਹੀਂ ਲਾਇਆ ਤੇ ਸਾਡੇ ਕੋਲ ਜਾ ਕੇ ਟੁੱਟ ਨਾ ਜਾਵੇ।
ਓਕੇ।
ਪਰ ਆਪਾਂ 2 ਦਿਨ ਆਪਾਂ ਦਿਲ ਨਹੀਂ ਛੱਡਿਆ, ਪੈਸੇ ਲਾ ਕੇ ਲਿਆਂਦੀ ਆ।
ਹਾਂ।
ਹੁਣ 15 ਕਿਲੋ ਬਣਾਊ, ਉਦਣ 14 ਸੀ।
ਠੀਕ ਆ।
ਉਹ ਖੜੇ ਭੈਣ ਭਰਾ ਨੇੜ ਵਾਲਾ ਜਿਹੜਾ ਚੋ ਕੇ ਖੜੇ।
ਬਿਲਕੁਲ, ਬਿਲਕੁਲ।
ਹਾਂਜੀ।
ਲਓ ਵੀ ਉਹ ਤਸੱਲੀ ਮੇਰਾ ਵੀਰ ਕੋਈ ਵੀ ਕਰ ਲਵੇ, ਠੀਕ ਆ ਜੀ। ਸਿੰਗਲ ਹੱਡੀ ਦੀ, ਚੌੜਾ ਪਿੱਠ ਪੁੜਾ ਕਰਮਾਂ ਵਾਲੀ ਨੂੰ ਤੇ ਬਿਲਕੁਲ 15 14, 15 14 ਸਿਰੀ ਇਹ ਝੋਟੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ। ਲੰਬਾਈ ਲੰਬੂਈ ਦੀ ਵੀ ਝੋਟੀ ਬਹੁਤ ਸੋਹਣੀ ਆ, ਬਰੀਕੀ ਦੇ ਵਿੱਚ ਆ ਜਿੰਨੀ ਵੀ ਆ। ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਛੋਟਾ ਸਿੰਗ, ਬਹੁਤ ਸੋਹਣਾ ਫੇਸ। ਇਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਈਏ। ਆਹ ਦੇਖੋ ਜੀ।
ਫਿਰ ਆਸੇ ਪਸਮਾਵਾਂਗੇ ਤੇ ਤੂੰ ਸੋਚੇਂਗਾ ਵੀ ਇਹ ਕੀ ਚੀਜ਼ ਬਣ ਗਈ ਆ।
ਆਹ।
ਇਹੋ ਜਿਹਾ ਪਸਮਾ ਚਵਾ ਕਰਮਾਂ ਵਾਲੀ ਨੂੰ ਲੱਗਾ ਤੇ 2-2.5 ਕਿਲੋ ਗਾੜ ਹੀ।
ਠੀਕ ਆ।
ਤੇ 10 ਕਿਲੋ ਦੀ ਬਾਲਟੀ ਅੱਗੋਂ ਘੁਮਾ ਲੈ ਸੇਵਕਾ।
ਥੋੜਾ ਅੱਗੋਂ ਘੁਮਾ ਕੇ ਲੈ ਆਓ। ਹਾਂਜੀ।
10 ਕਿਲੋ ਦੀ ਬਾਲਟੀ ਭੈਣ ਭਰਾ ਕੋਲ ਫੜਾਵਾਂਗੇ।
ਹਾਂ।
ਓਦੀ ਕੱਢ ਕੇ ਦਊ ਝੱਗ ਸਮੇਤ।
ਹਾਂ।
ਤੇ ਠੰਡਾ 15 ਰਹਿ ਜਾਊਗਾ।
ਚੰਗੀ ਆ ਝੋਟੀ ਭਿੰਦੇ।
ਹਾਂਜੀ।
ਬਹੁਤ ਵਧੀਆ ਝੋਟੀ ਆ।
ਡੱਕ ਪੁੱਤ ਏਦਾਂ। ਕੱਟੇ ਦਾ ਕਰਕੇ ਪੈਂਦੀ ਗੱਲ।
ਲਓ ਜੀ, ਠੀਕ ਆ। ਸੋ ਵੈਸੇ ਹੁਣ ਦੋਸਤੋ ਸਮੇਂ ਤੋਂ ਸਮੇਂ ਦੀ ਬਿਲਕੁਲ ਚਵਾਈ ਦਾ ਟਾਈਮ ਹੋਇਆ ਪਿਆ ਤੇ ਜਿੰਨੀ ਵੀ ਬਣੀ ਥਣੀ ਆ ਕਰਮਾਂ ਵਾਲੀ ਬਿਲਕੁਲ ਭਰਿਆ ਭਾਂਡਾ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ।
ਪਹਿਲਾਂ ਵੀਰ ਸਾਈ ਇਹਦੀ ਕਰ ਗਏ ਆ।
ਓਕੇ।
ਬਾਕੀ ਰੁਪਈਆ 500 ਦੇ ਗਏ ਆ।
ਹਾਂਜੀ।
ਤੇ ਦੋ ਟਾਈਮ ਨਾਲ ਤਸੱਲੀ ਕਰ ਲਓ।
ਹਾਂਜੀ।
ਬਾਕੀ ਇਹ ਭੈਣ ਭਰਾ ਨੂੰ ਫੋਨ ਤੇ ਦੱਸਦਾ, ਫੋਨ ਜ਼ਰੂਰ ਲਾਉਣਾ। ਕਿਉਂਕਿ ਇਹਦੇ ਵਿੱਚ ਆਇਆ ਉਹ ਪਰਲੀ ਬਾਈ ਦਾ 1000 ਰੁਪਈਆ ਆਪਾਂ ਨੂੰ ਛੱਡ ਗਿਆ। ਇੱਕ ਪਿਛਲੀ ਵੀਡੀਓ ਤੈਨੂੰ ਦੱਸਿਆ ਮੈਨੂੰ 6000 ਛੱਡ ਗਏ ਆ।
ਵੀ ਤੁਸੀਂ ਦੱਸਣ ਡਏ ਸੀ ਵੀ ਯਾਰ ਸਾਈ ਹੋ ਗਈ, ਬਾਅਦ ਚ ਸਾਰੇ ਭੈਣ ਭਰਾਵਾਂ ਨੂੰ ਕਿਹਾ ਵੀ ਮੱਝ ਵਿਕ ਗਈ ਆ।
ਵਿਕ ਗਈ ਤੇ 6000 ਰੁਪਈਆ ਮੈਨੂੰ ਉਹਨਾਂ ਛੱਡਿਆ। ਤੇ ਪੈਸੇ ਨਹੀਂ ਪਾਏ, ਚਲੋ ਆਪਾਂ ਨੂੰ ਕੋਈ ਗੱਲ ਨਹੀਂ, 6000 ਆਪਾਂ ਨੂੰ ਛੱਡ ਗਏ, ਆਪਣੇ ਭਾਅ ਦਾ ਨਫਾ ਹੀ ਆ।
ਆਹਾ।
ਤੇ ਉਹਨਾਂ ਪੈਸੇ ਨਹੀਂ ਪਾਏ ਤੇ ਇਹਦੀ 1000 ਪਾਈ ਵੀ ਨਹੀਂ ਖੜੀ। ਇਹਦਾ ਹੁਣੇ ਤੇਰੇ ਆਉਣ ਤੋਂ ਪਹਿਲਾਂ 2 ਘੰਟੇ ਪਹਿਲਾਂ ਸੌਦਾ ਹੋਇਆ। ਬਾਕੀ ਭੈਣ ਭਰਾ ਫੋਨ ਲਾਉਣ, ਮੁੱਲ ਇਹਦਾ ਆਪਾਂ ਚੱਲ ਗੁਪਤ ਰਹਿਣ ਦਿੰਨੇ ਆ।
ਚਲੋ।
ਤੇ ਫੋਨ ਲਾ ਲੈਣ ਤੇ ਝੋਟੀ ਜੇ ਉਹ ਨਾ ਖੜੇ ਤੇ ਝੋਟੀ ਮਾਲਕ ਦੀ ਕਿਰਪਾ, ਜਿੰਨੇ ਰੱਖ ਲਈ ਕਰੂ ਯਾਦ ਹੀ।
ਚਲੋ ਬਈ।
ਹਾਰ ਕੇ ਨਹੀਂ ਲੈ ਗਏ।
ਹਾਂ।
ਜਿੰਨਾ ਚਿਰ ਵੀਰ ਜੀ ਪੈਸੇ ਨਹੀਂ ਗਿਣ ਲੈਂਦੇ, ਓਨਾ ਚਿਰ ਕਾਹਦੀ ਆ?
ਬਸ, ਬਸ।
ਤੇ ਫੋਨ ਜ਼ਰੂਰ ਲਾਉਣ ਤੇ ਬਾਕੀ 15 ਕਿਲੋ ਹੋਰ ਵੀ ਭੈਣ ਭਰਾ ਹੋਊਗਾ ਤੇ ਮਨਾ ਕੇ ਦਊਂਗਾ ਮੈਂ।
ਬਸ, ਬਸ। ਲਓ ਵੀ 15 ਕਿਲੋ ਦੋਸਤੋ, ਤੁਸੀਂ ਆਪਦਾ ਲੀਟਰ ਮਾਰ ਲਓ, ਕੰਡਾ ਕਰ ਲਓ, ਪੈਸੇ ਜਿੰਨੇ ਵੀਰ ਭਿੰਦਾ ਕਹੂਗਾ, ਉਹ ਜਿੱਥੇ ਕੁ ਮਾਣ ਤਾਣ ਹੁੰਦਾ, ਜਿੱਥੇ ਕੁ ਤਾਲਮੇਲ ਤੁਹਾਡਾ ਬੈਠੂਗਾ, ਉੱਥੇ ਸੌਦਾ ਕਰ ਲਿਓ, ਠੀਕ ਆ। ਇੱਧਰ ਭਿੰਦੇ ਵੀਰ ਅੱਗੇ ਆਹ ਮੱਝ ਆਪਣੇ ਕੋਲ ਆ ਗਈ ਇੱਕ।
ਹਾਂਜੀ, ਇਹ ਰਾਸ ਤੀਜਾ ਸੂਆ ਸੂਈ ਆ।
ਓਕੇ।
ਅੱਜ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ।
ਤੇ 10 ਕਿਲੋ ਭਾਵੇਂ ਤਾਂ ਕੋਈ ਬੌਲਾ ਲਾ ਲੇ ਤੇ ਭਾਵੇਂ ਕੋਈ ਦੁੱਧ ਲਾ ਲੇ।
10 ਕਿਲੋ।
10 ਕਿਲੋ, 9.5, 10 ਕਿਲੋ ਬਣਾ ਕੇ ਦਊਂਗਾ।
ਠੀਕ ਆ।
ਹਾਂਜੀ।
ਤੇ ਆਜੋ ਸੇਵਕ, ਖੋਲੋ ਵੀਰੇ।
ਸੇਵ ਖੋਲੋ ਪੁੱਤ।
ਤੇ ਭਿੰਦੇ ਵੀਰ, ਸੂਆ ਇਹਦਾ ਹੋਊਗਾ ਤੀਜਾ ਕੀ?
ਸੂਆ ਤੀਜਾ ਰਾਸਾ ਮਾਲਾ।
ਮਗਰ ਕੱਟਾ ਕੱਟੀ ਆ ਗਈ।
ਮਗਰ ਆਵੇ ਤੇਰੇ ਮਗਰ ਕੱਟਾ।
ਲਓ ਜੀ, ਆਹ ਮਗਰ ਕੱਟਾ।
ਗੱਲਾਂ ਨਾੜੂ ਬਿਲਕੁਲ, ਅੱਜ ਚੌਥਾ ਦਿਨ ਸੂਈ ਨੂੰ ਹੀ।
ਲਓ ਵੀ ਠੀਕ ਆ ਜੀ, 4 ਦਿਨਾਂ ਦਾ ਬੱਚਾ ਬਿਲਕੁਲ ਕੂਲਾ ਆ, ਤੁਸੀਂ ਸਾਹਮਣੇ ਵੇਖੋ, ਠੀਕ ਆ। ਮਗਰ ਕੱਟਾ ਆ ਗਿਆ ਇਸੇ ਮਹਿ ਦੇ ਤੇ ਬੌਲੇ ਬੌਲਾ ਜਿਹੜਾ ਕਰਮਾਂ ਵਾਲੀ ਥੱਲੇ, ਠੀਕ ਆ ਜੀ, 10 ਕਿਲੋ ਤੋਂ ਸ਼ੁਰੂਆਤ ਕੀਤੀ ਇਹਨੇ। ਸੋ ਵਜਨ ਵਟਾ ਬਹੁਤ ਜ਼ਿਆਦਾ। ਸੋ ਚੱਡੇ ਲੇਵੇ ਦੀ ਸਾਫ ਸੁਥਰੀ, ਚਵਾਈ ਚ ਵੀ ਕਿਵੇਂ ਨਿਕਲੀ?
ਚਵਾਈ ਦਾ ਰਾਸ ਆ, ਗੱਲਾਂ ਹੀ ਗਾਣੀਆਂ ਬੰਬ ਹੀ ਆ ਗਏ।
ਹਾਂ।
ਏਡੀ ਪੋਲੀ ਨਿਕਲੀ, ਵੇਖਣ ਨੂੰ ਥਣ ਪੋਲਾ ਜਾਪਦਾ ਨਾ।
ਹਾਂ।
ਏਡੀ ਪੋਲੀ ਚਵਾਈ ਨਿਕਲੀ, ਗੱਲਾਂ ਹੀ ਛੱਡ ਦੇ।
ਠੀਕ ਆ।
ਹਾਂਜੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਢਾਂਚਾ ਵੇਖੋ, ਬਾਕੀ ਲੇਵੇ ਚੱਡੇ ਦੀ ਤੁਸੀਂ ਵੇਖ ਸਕਦੇ ਜੇ ਬੰਤਰ। ਸੋ ਤੋਂ ਪੂਰੀ ਸਿੰਗਲ ਹੱਡੀ ਦੇ ਵਿੱਚ ਚੌੜਾ ਪਿੱਠ ਪੁੜਾ, ਬਾਕੀ ਪਤਲਾ ਪੁਤਲਾ ਚੰਮ ਬਿਲਕੁਲ ਉਸੇ ਤਰ੍ਹਾਂ ਹੀ ਕਰਮਾਂ ਵਾਲੀ ਦਾ। ਹਾਂ
ਇਹੋ ਜਿਹਾ ਕੰਮ ਰੱਖੇ ਨੇ, ਜੇ ਡੰਗਰ ਮਾੜਾ ਤੇ ਮਾੜਾ ਦੱਸਣਾ, ਚੰਗਾ ਤੇ ਚੰਗਾ ਦੱਸਣਾ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਢਾਂਚਾ ਢੂੰਚਾ ਮੈਂਹ ਦਾ ਬੜਾ ਮਜ਼ਬੂਤ ਆ, ਬਿਲਕੁਲ ਢਿੱਲੇ ਪਿੰਡੇ ਦੀ ਆ, ਕਸਮੇ ਟੈਟ ਪਿੰਡੇ ਦੀ ਨਹੀਂਗੀ, ਠੀਕ ਆ ਜੀ। ਢਿੱਲੇ ਪਿੰਡੇ ਦੇ ਵਿੱਚ ਤੇ ਬਿਲਕੁਲ ਪਤਲਾ ਪਿੰਡਾ ਕਰਮਾਂ ਵਾਲੀ ਦਾ ਤੇ 10 ਕਿਲੋ ਹੁਣ ਬੌਲਾ ਮੰਨ ਲਓ, ਕੱਚਾ ਦੁੱਧ ਮੰਨ ਲਓ। ਠੀਕ ਆ। ਲੈ ਵੀ ਭਿੰਦੇ ਵੀਰ, ਕੀ ਡਿਮਾਂਡ ਇਸ ਮੈਂਹ ਦੀ ਕੀ ਰਹੂਗੀ?
ਪੁੱਤ ਪਾਸੇ ਹੋਈ ਦੀ ਮੱਝ। ਇਹਦਾ ਰਾਸਿਆ ਦੇ ਦਾਂਗੇ 1.15 ਦੀ, ਵਿੱਚੋਂ ਮਾਨਤਾਨ ਵੀ ਕਰ ਦਾਂਗੇ।
1.15 ਦੇ। ਠੀਕ ਆ ਬਾਈ।
ਹਾਂ, 10 ਕਿਲੋ ਬੌਲਾ ਕੋਈ ਲਾ ਲੇ, ਚੌਥੇ ਦਿਨ ਦੀ ਸੂਈ।
ਠੀਕ ਆ।
ਹਾਂਜੀ,
ਇੱਧਰ ਭਿੰਦੇ ਆਹ ਵੈੜ ਦੀ ਬਾਤ ਪਾਈ ਸੀ ਵੀ ਅੱਗੇ 24 ਕਿਲੋ ਦੁੱਧ ਤਿਆਰ ਹੈ।
ਇਹ ਵੀ ਰਾਸਿਆ ਤੈਨੂੰ ਵਿਖਾ ਦੇਣੀ ਤੋਰ ਕੇ, ਇੱਕ ਤੋਹਫਾ ਹੀ ਆ ਗਏ।
ਅੱਛਾ।
24 ਕਿਲੋ ਦੁੱਧ ਤਿਆਰ ਆ, ਪਰ ਆਪਾਂ ਤਿੰਨ ਟਾਈਮ ਚੋਣੇ ਆ।
ਆ ਆ
ਮੇਰੇ ਕੋਲੇ ਪਰਸੋਂ ਦੀ ਆਈ, ਉਹ ਵੀ ਤਿੰਨ ਟਾਈਮ ਚੋਂਦੇ, ਮੈਂ ਵੀ ਤਿੰਨ ਟਾਈਮ ਚੋਣਾ।
ਆ
ਅੱਜ ਤਾਂ ਡੱਕੀ ਆਪਣੀ ਵੀਡੀਓ ਕਰਕੇ, ਕਿਉਂਕਿ ਜੇ ਮੈਂ ਦੁਪਹਿਰੇ ਉਧਰੋਂ ਹੁਣ 5:30 ਚੋਈ ਸੀ, 5 ਵਜੇ, 5:30, 1 ਵਜੇ ਚੋਣਾ, ਮੁੜ ਕੇ ਰਾਤ ਨੂੰ 7, 7:30 ਚੋਣਾ।
ਹਾਂ ਆ ਆ ਆ
ਹੁਣ ਮੈਂ ਤਾਂ ਡੱਕੀ ਆ ਵੀ ਫਿਰ ਤਿੰਨ ਟਾਈਮ ਚੋਲੀ ਤੇ ਫਿਰ ਇਹਨੇ ਲੇਵਾ ਨਹੀਂ ਵਿਖਾਉਣਾ।
ਵਿਖਾਉਣਾ ਨਹੀਂ।
ਹੁਣ ਭੈਣ ਭਰਾ ਨੂੰ ਸਮਝ ਆ ਜੂ ਵੀ ਵਾਕਈ ਇਹ 24 25 ਸੇਰੀ ਆ।
ਠੀਕ। ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਸਮਾਂ ਨਾਲ 10 ਦਿਨ ਹੋ ਗਏ, 10 ਤੋਂ 12 ਵੱਛਾ ਮਗਰ।
10 ਕੁ ਦਿਨ। ਬੱਚਾ ਮਗਰ, ਮਗਰ ਬੱਚਾ, ਠੀਕ ਆ ਜੀ।
ਹਾਂਜੀ, ਜੇ 10 ਤੋਂ 12 ਆਖੇ, 10 ਤੋਂ 12 ਹੋਣਗੇ, 20 ਨਾ ਹੋਣਗੇ।
ਇੱਥੇ ਕੀ ਆ ਤਕਰੀਬਨ ਤੇ ਹੈ ਤੀਜਾ ਕੁ ਸੂਆ ਹੋ ਗਈ ਨਾ।
ਹਾਂਜੀ ਹਾਂਜੀ, ਆ ਤੀਜਾ ਸੂਆ ਮਾਲਾ ਰਾਸਿਆ।
ਲਓ ਖੋਲ ਕੇ ਭਿੰਦੇ ਵੀਰ ਮਾੜਾ ਦਿਖਾ ਦਈਏ। ਲਓ ਵੀ 24 ਲੀਟਰ ਦੋਸਤੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ, 12 10 12 ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਬਾਕੀ ਤੁਹਾਨੂੰ ਆਪਾਂ ਰੋਬ ਰਾਬ ਵਿਖਾਉਣੇ ਇਧਰ ਵੈੜ ਦਾ ਬਾਹਰ ਕੱਢ ਕੇ। ਬਹੁਤ ਵਧੀਆ ਚੰਗੀ ਕ੍ਰੋਸ ਅੰਗ ਦੇ ਵਿੱਚ ਆ, HF ਨਾਲ ਕੋਈ ਜਰਸੀ ਵਿੱਚ ਕ੍ਰੋਸ ਮੰਨ ਲਈ, ਠੀਕ ਆ ਜੀ। ਬਹੁਤ ਸੋਹਣਾ ਢਾਂਚਾ ਢੂੰਚਾ ਵੈੜ ਦਾ, ਕਰੋ ਚੈੱਕ।
ਇਹ ਲਾ ਤੂੰ ਕੀ ਕੋ ਮਗਰ ਇਹ ਵਿਖਾ ਦੇ ਕਰਾ ਭੈਣ ਭਰਾ ਹੋਣੀ ਨਾ।
ਲਓ ਵੀ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬਹੁਤ ਸਾਫ਼ ਆ, ਕੋਈ ਫੋੜ ਬੱਚਾ ਨਹੀਂਗਾ, ਠੀਕ ਆ ਜੀ। ਚਾਰੇ ਥਣ ਤੁਹਾਨੂੰ ਦਿਖਾਈ ਦੇ ਰਹੇ ਆ, ਬਿਲਕੁਲ ਸੇਮ ਇੱਕੋ ਜਿਹਾ ਸਾਈਜ਼ ਤੇ ਕੱਦ ਵੀ ਉਹਦਾ ਤਕਰੀਬਨ ਕਰਮਾਂ ਵਾਲੀ ਦਾ ਆਮ ਨਾਰਮਲ ਮੀਡੀਅਮ ਤੋਂ ਪਲੱਸ ਵੱਡੀ ਵੈੜ ਆ, ਠੀਕ ਆ। ਨਾਲ ਦੀ ਨਾਲ ਕ੍ਰੋਸ ਆ, ਇਹ ਵੀ ਵਾਧੇ ਦਾ ਕੰਮ ਆ, ਠੀਕ ਆ ਜੀ। ਜਿਹੋ ਜਿਹਾ ਅੱਗੇ ਸਮੇਂ ਦੇ ਹਿਸਾਬ ਨਾਲ ਭਰਾ ਆਪਣੇ ਪਸ਼ੂ ਖਰੀਦਦੇ ਆ ਤੇ ਕ੍ਰੋਸ ਆ, ਠੀਕ ਆ ਜੀ। ਅਣਜਾਣ ਤੋਂ ਅਣਜਾਣ ਭਰਾ ਵੀ ਲੈ ਜਾਂਦਾ ਤੇ ਕ੍ਰੋਸ ਪਸ਼ੂ ਕਦੀ ਵੀ ਤੁਹਾਨੂੰ ਪਤਾ ਵੀ ਢਿੱਲਾ ਮੱਠਾ, ਚਲੋ ਬਾਕੀ ਵਾਹਿਗੁਰੂ ਦੇ ਹੱਥ ਆ, ਪਰ ਨੌਬਤ ਘੱਟ ਆਉਂਦੀ ਆ।
ਬਾਕੀ ਰਾਸੇ ਇਹਦਾ ਵੀ ਥਣ ਕਰਮ ਵਾਲੀ ਦਾ ਐਡਾ ਸੋਹਣਾ ਥਣ ਬਣਾਉਂਦੀ, ਉਹ ਗੱਲ ਹੀ ਛੱਡ ਦੇ।
ਹਾਂ।
ਪੂਰਾ ਮੁੱਠੀ ਤੋਂ ਮਾਸਾ ਮਾਸਾ ਵਾਧਾ ਹੀ।
ਹਾਂ।
ਤੇ ਐਡੀ ਚਵਾਈ ਲੱਗੀ ਆ ਤੇ ਐਡਾ ਥਣ, ਗੱਲਾਂ ਹੀ ਗਾਂਦੀਆਂ।
ਹਾਂ, ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਸੋ ਚਾਰੇ ਥਣ ਬਹੁਤ ਸੋਹਣੀ ਸਪੇਸ ਗੈਪ, ਚਾਹੇ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਚਵਾਈ ਕਰੀ ਚੱਲਿਓ ਜੇ, ਠੀਕ ਆ ਜੀ। ਸੋ ਆਪਦਾ ਆਪ ਕਰਮਾਂ ਚੱਡਾ ਲੈ ਕੇ ਤੁਰਿਆ ਨਹੀਂ ਜਾਂਦਾ ਭਿੰਦੇ।
ਮੈਂ ਇਸੇ ਦਾ ਰਸ ਇੰਨੀ ਜ਼ਿਆਦਾ ਟਾਈਟ ਹੋ ਜਾਂਦੀ ਲੇਵੇ ਦੀ, ਆਪਾਂ ਤਿੰਨ ਟਾਈਮ ਚੋਣੇ ਆ।
ਤੇ ਤਿੰਨ ਟਾਈਮ ਚੁਆਈ ਕਰਾਂਗੇ, ਚਲੋ ਹੋਰ ਵੀ 2-4 ਕਿਲੋ ਵਧਣ ਦੀ ਆਸ ਆ ਰਹੇਗੀ।
ਹਾਂ, ਉਹ ਰਸ ਜੇ ਤਾਂ ਤਿੰਨ ਟਾਈਮ ਚੋਵਾਂਗੇ ਤੇ 2 ਕਿਲੋ ਬਿਨਾਂ ਮਣ ਤੋਂ ਵਾਜੂਗੀ।
ਵੱਧ ਜੂਗੀ।
ਤਾਂ ਹੀ 24 ਦਿੰਦੀ, ਜੇ ਜਾ ਕੇ ਭੈਣ ਭਰਾ ਨੇ ਦੋ ਟਾਈਮ ਕਰਤੀ ਤੇ 20 ਰਹਿ ਜਾਣਾ।
ਬਿਲਕੁਲ ਬਿਲਕੁਲ।
ਹਾਂਜੀ।
ਕਿਉਂਕਿ ਮਿਲਕ ਫੇਰ ਹੀ ਚੱਡੇ ਲੇਵੇ ਚ ਭਰੂਗੀ ਜੇ ਚੁਆਈ ਇਹਦੀ ਦੋ ਤਿੰਨ ਟਾਈਮ ਹੋਈ।
ਹਾਂਜੀ, ਆਹ ਬੱਚਾ ਹੀ ਮਗਰ ਜਿਹੜਾ।
ਲਓ ਵੀ ਮਗਰ ਇਹਦੇ ਬੱਚਾ ਆ ਗਿਆ, ਮੇਲ ਕਾਫ ਆ, ਠੀਕ ਆ ਜੀ। ਸੋ ਇਹ ਢਾਂਚਾ ਇਸ ਵਹਿੜ ਦਾ ਆਪਾਂ ਤੁਹਾਨੂੰ ਦਿਖਾਤਾ, ਸੂਬਿਆਂ ਦੇ ਵਿੱਚ ਦੂਜਾ ਚਾਹੇ ਤੀਜਾ ਵੀ ਮੰਨ ਕੇ ਲੈ ਜਿਓ ਤੇ ਬਹੁਤ ਵਧੀਆ ਚੰਗੀ ਵਹਿੜ ਆ। ਰੇਟ ਹੁਣ ਆਪਾਂ ਪੁੱਛਦੇ ਭਿੰਦੇ ਤੋਂ, ਬਿਲਕੁਲ ਜਾਇਜ਼ ਰੇਟ। ਭਿੰਦੇ, ਕੀ ਮੁੱਲ ਡਿਮਾਂਡ?
ਇਹਦਾ ਰਸ ਆਪਾਂ ਦੇਣ ਲੈਣੀ ਕਰਨਾ, ਅੱਗੇ ਤੈਨੂੰ ਪਤਾ ਆਪਾਂ ਵੀ ਇੰਨਾ ਫਰਕ ਨਹੀਂ ਰੱਖਦੇ ਹੁੰਦੇ।
ਆਹ।
ਮੁੱਲ ਭਾਵੇਂ 80 ਕਰਾ ਲਾ, ਭਾਵੇਂ 85 ਕਰਾ ਲਾ, 76,000 ਦੀ ਹਾਂ ਨਾ ਦੇ ਦੂੰਗਾ।
76 ਦੀ।
ਬਾਕੀ ਵੈੜ ਵੇਖ ਲਾ ਵੀ ਸ਼ੱਕ ਹੈਗਾ ਕੋਈ ਤਾਂ ਤੇ 76,000 ਦੇ ਆਏਗਾ ਤਾਂ ਮਾਣ ਤਾਣ ਵੀ ਕਰ ਦੂੰਗਾ।
ਦੁੱਧ ਦੇ ਹਿਸਾਬ ਨਾਲ ਤਾਂ ਬਹੁਤ ਜਾਇਜ਼ ਸਹੀ ਰੇਟ ਆ। ਚਲੋ ਬਾਕੀ ਆਪਣੇ ਭੈਣ ਭਰਾ ਦੱਸਣਗੇ ਹੈ।
ਬਾਕੀ ਇਹ ਆ ਵੀ ਤੂੰ ਕਿਸੇ ਗੱਲੋਂ ਵੀ ਘੁੱਸੀ ਤਾਂ ਦੱਸ।
ਨਹੀਂ ਨਹੀਂ, ਕਿਸੇ ਪਾਸੇ ਨਹੀਂ ਕੋਈ।
ਮੰਗਣ ਨੂੰ ਭਾਵੇਂ 85 90 ਮੰਗ ਲਾ, ਕਿਹੜੀ ਗੱਲ ਆ, ਪਰ ਇਹ ਵੀ 76,000 ਦੀ ਦੇ ਦੂੰਗਾ, ਕੋਈ ਵਿੱਚੋਂ ਮਾਣ ਤਾਣ ਆਏ ਭੈਣ ਭਰਾ ਦਾ ਫੇਰ ਕਰ ਦੂੰਗਾ।
ਹਾਂ ਹਾਂ, ਚਲੋ ਕਰਦੇ ਆ ਜੋ ਕੋਈ ਢਿੱਲ ਥੋੜਾ ਕਰਨੀ ਆ।
ਹਾਂਜੀ, ਹਾਂ, ਕੋਈ ਦੂਰ ਨੇੜੇ ਜਾਊ ਥੋੜਾ ਬਹੁਤ ਛੋੜ ਛੱਪਾ ਕਰ ਦੂੰ, ਜ਼ਿਆਦਾ ਨਹੀਂ, ਕੋਈ ਹਜ਼ਾਰਾਂ ਦੇ ਨਾ ਇੰਨਾ ਜ਼ਿਆਦਾ ਪੈ ਜੇ।
ਲਓ ਹਾਂ ਹਾਂ, ਚਲੋ ਲਓ ਵੀ, ਠੀਕ ਆ ਜੀ।
ਬਾਕੀ ਵੇਖ ਲੈ ਇੱਧਰ ਵੈੜ ਕੀ ਚੀਜ਼ ਆ, ਫਾੜੀਆਂ ਬਣਾਈ ਫਿਰਦੀ ਨੇ ਖਰਬੂਜੇ ਵਾਂਗੂ।
ਸੋ ਖਰਬੂਜੇ ਵਾਂਗੂ ਫਾੜੀਆਂ ਖਰਬੂਜੇ ਵਰਗੀਆਂ ਇਹਨਾਂ ਕਰਮਾਂ ਵਾਲੀ ਦੀਆਂ।
ਆ ਗਿਆ
ਲਓ ਵੀ 76,000 ਦੀ ਮਿਲ ਜੂਗੀ। ਅੱਗੇ ਆਪਾਂ ਤੁਹਾਨੂੰ ਇੱਕ ਹੋਰ ਨਗ ਦਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਵੈੜ ਆ ਗੱਬਣ। ਸੋ ਤਿਆਰੀ ਤੇ ਕਰਮਾਂ ਵਾਲੀ ਜੁੱਟੀ ਆਉਂਦੀ ਆ, ਬਾਕੀ ਹਜੇ ਸਮਾਂ ਲੈ ਜੂਗੀ
ਆ ਸਮਾਂ ਰਾਸੇ ਨੇ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ 10 ਦਿਨ ਲੈ ਜਾਣੇ ਆ।
ਆਰਾਮ ਨਾਲ।
ਹਾਂ, ਦੱਸਣ ਮੁਤਾਬਕ ਇਹਦੇ 5-6 ਨੂੰ ਦਿਨ ਪੂਰੇ ਹੁੰਦੇ ਤੇ 4 ਦਿਨ ਆ ਪਏ ਆ ਤੇ 4-5 ਅਗਲੇ ਆ, ਤੇ ਕੋਈ ਇੱਕ ਦੋ ਉੱਤੇ ਵੀ ਲੈ ਜਾਣੇ ਆ।
ਹਾਂ ਠੀਕ ਆ। ਬਾਕੀ ਲਿਸ਼ਕ ਲੁਸ਼ਕ ਬੜੀ ਭਿੰਡੇ ਦੀ,
ਬਹੁਤ ਹੀ ਓਨੀ ਰਾਸਿਆਂ ਵਿਖਾਉਣੇ ਬਾਹਰ ਕੱਢ ਕੇ, ਓਨੀ ਗਾਂਹ ਤੇ ਓਨੀ ਪਿਛਾਂ।
ਠੀਕ ਆ।
ਹਾਂ,
ਭਿੰਦੇ ਵੀਰੇ ਖੋਲ ਕੇ ਬਾਹਰ ਹੀ ਲੈ ਆਓ। ਸੂਆ ਹੋਊਗਾ ਤਾਂ ਦੂਜਾ ਕਿ ਗਾਂ ਤੀਜਾ?
ਆ ਓਰੀਜਨਲ, ਦੂਜਾ ਓਰੀਜਨਲ।
ਦੂਜਾ ਸੂਣ ਵਾਲੀ ਆ।
ਹਾਂ, ਕਿਉਂਕਿ ਜੇ ਆ ਮੰਨ ਲਓ ਭੈਣ ਭਰਾ ਤੀਜੇ ਮੰਨ ਲੈ ਚੱਲੂਗੀ, ਇਹਨੂੰ ਤਾਂ ਕੋਈ ਤੀਜੇ ਕਹਿ ਨਹੀਂ ਨਾ ਸਕਦਾ ਕਰਮ ਵਾਲੀ।
ਹਾਂ
ਹਾਂ,
ਆ ਕਰੋ ਚੈੱਕ। ਸੋ ਚਿਹਰੇ ਮੋਹਰੇ ਤੋਂ ਪਤਾ ਲੱਗ ਜਾਣਾ ਭਰਾਵਾਂ ਨੂੰ। ਆ ਵੇਖੋ, ਠੀਕ ਹੈ ਜੀ। ਸੋ ਸਮਾਂ ਹੀ ਸਮਾਂ ਜਿਹੜਾ ਦੋਸਤੋ 8-10 ਦਿਨ ਹਜੇ ਪੈਂਡਿੰਗ ਆ। ਬਾਕੀ ਵੈੜ ਦਾ ਰੋਹਬ ਰਾਬ ਇਹਦਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ, ਉੱਤੋਂ ਸਫਾਈ ਹੈ ਪੂਰੀ ਪਿੰਡੇ ਪੁੰਡੇ ਵਾਲੇ ਪਾਸਿਓਂ ਵੀ ਤੇ ਹਵਾਨੇ ਲੇਵੇ ਦੀ ਵੀ ਸਾਫ਼। ਸੋ ਭਰਨਾ ਭੁਰਨਾ ਕਾਫੀ ਸ਼ੁਰੂ ਕੀਤਾ, ਥੱਲਿਓਂ ਬਣੀ ਬੁਣੀ ਕਾਫੀ ਪਈ ਆ। ਹਜੇ ਤਕਰੀਬਨ ਆਪਾਂ 100 ਚੋਂ ਵੇਖੀਏ ਤੇ ਕੋਈ 35-40% ਬਣੀ ਆ ਕਰਮ ਵਾਲੀ। 8-10 ਦਿਨਾਂ ਦੇ ਵਿੱਚ ਕੜੱਲ ਕੱਢ
ਦੂਗੀ। ਸਤਿਗੁਰ ਦੀ ਕਿਰਪਾ, ਇਧਰ ਅੱਗੇ ਵਿਖਾਈ ਭੈਣ ਭਰਾਵਾਂ ਨੂੰ ਉਧਰ ਆ।
ਕਿੱਥੋਂ ਸਟਾਰਟ ਹੁੰਦੀ ਹੋਏ? ਆ ਵੇ।
ਇਹ ਥੱਲੇ ਧੁੰਨ ਨੂੰ ਲੱਗਣੀ ਓ। ਤੇ ਬਾਕੀ ਇਹ ਵੀ ਹਫਤਾ ਇੱਕ ਹਫਤਾ ਲੈ ਜਾਊਗੀ।
ਵੀ ਹਫਤਾ ਵੇਟ ਕਰਨੀ ਪੈਣੀ।
ਨਾ ਨਾ, ਹਫਤਾ ਵੇਟ ਜਿਹੜਾ ਕਰ ਲਿਆ ਤੇ ਫਿਰ ਇਹ ਹਫਤੇ ਤੇ ਗਿਣ ਲਾ ਵੀ ਰੋਜ਼ ਦਾ 15 ਹੋ ਜਾਣਾ ਹੀ।
ਹਾਂ।
ਇਹ ਨਹੀਂ ਵੀ 8000 ਬਣੂਗੇ, 75,000 ਦੀ ਵੈੜ ਨਹੀਂ, ਅੱਜ ਮਾਣ ਤਾਨ ਕਰ ਦਿਆਂਗੇ।
ਚਲੋ ਵੀ। ਮੋੜ ਲਓ ਫਿਰ।
ਥੋੜਾ ਪੱਕੇ ਥਾਂ ਦਾ ਕਰਦੀ ਆ।
ਹਾਂ ਹਾਂ।
ਤੇ ਗਾੜੀ ਇੱਥੇ ਆਪਣੇ ਕਰਮ ਵਾਲੀ ਪੱਕੇ ਆ ਗਈ ਆ ਤੇ ਚਲੋ। ਜਾਂਦੇ।
ਆ ਜੀ, ਜੀ। ਲਓ ਵੀ ਬਾਕੀ ਵਜਨ ਵੱਟਾ ਪੂਰਾ, ਠੀਕ ਆ ਜੀ, ਕੋਈ ਲਸੇਰੀ ਫਿੱਕੀ ਨਹੀਂ ਗੀ। ਵਜਨ ਵੇਟ ਤੁਸੀਂ ਵੇਖ ਕੇ ਵੈਸੇ ਜੱਜਮੈਂਟ ਕਰ ਲੈਣੀ, ਪਰ ਫਿਰ ਵੀ ਆਪਣਾ ਦੱਸਣਾ ਫਰਜ਼ ਬਣਦਾ। ਆਹ ਵੇਖੋ, ਉੱਤੋਂ ਬਿਲਕੁਲ ਸਟ੍ਰੇਟ ਫਲੈਟ, ਕਿਸੇ ਪਾਸੇ ਕੋਈ ਕੁੱਬ ਸ਼ੁੱਬ ਨਹੀਂ ਹੈਗਾ, ਪੂਰੀ ਪੱਧਰ ਉੱਤੋਂ।
ਆਵੇ ਬਾਹਰ ਨੂੰ ਕਰਦੀ ਸੀ ਮਾੜਾ ਜਿਹਾ ਤੇਜ਼ ਥੋੜਾ ਉਪਰਾ ਕਰਦੀ, ਪਰ ਬਾਹਰ ਜਾਂਦੀ ਨਹੀਂ।
ਕੱਚੀ ਥਾਂ ਤੇ ਫਿਰ ਇਹਨਾਂ ਕਰਮਾਂ ਵਾਲੀ ਵੀ ਸੌਖੀ ਰਹਿੰਦੀ ਆ।
ਹਾਂਜੀ, ਹਾਂਜੀ। ਹਾਂਜੀ।
ਹਾਂ। ਲਓ ਵੀ ਭਰਾਵੋ, ਵੱਛੀ ਇਹ ਵੀ ਬਹੁਤ ਸੋਹਣੀ ਆ, ਠੀਕ ਆ ਜੀ, ਘਰੇ ਕਿਸੇ ਭਰਾ ਨੇ ਟਿਕਾਉਣੀ ਆ ਤੇ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਵੱਛੀ ਇਹ ਵੀ ਬਹੁਤ ਸੋਹਣੀ ਆ, ਪਸੰਦ ਆਊਗੀ ਭਰਾਵਾਂ ਨੂੰ। ਲਓ ਵੀ ਦੋਸਤੋ, ਬਹੁਤ ਵਧੀਆ। ਸੋ ਢਿੱਲ ਢੁੱਲ ਬਹੁਤ ਸੋਹਣੀ ਆ ਲੇਵੇ ਦੇ ਵਿੱਚ, ਚੰਗਾ ਆਪਾਂ ਕਰ ਸਕਦੇ ਆ, ਠੀਕ ਆ।
ਠੰਡੀ ਧੀਰੀ ਇਹ ਨਹੀਂ ਗੱਲ ਵੀ ਛੜਾ ਮਾਰੂਗੀ। ਠੰਡੀ ਧੀਰੀ ਰਮਾਨ, ਉਹਦੇ ਥੱਲੇ ਵੀ ਵਿਖਾ ਦੇ, ਇਤਰੇ ਬਹਿ ਜਾਣਾ ਭਾਵੇਂ, ਬੱਚਾ ਹੋਣਾ ਛੱਡ, 1 ਮਿੰਟ ਚ ਪਸਮੂਗੀ ਜਿੱਦਾਂ ਟੂਟੀ ਛੱਡੀ ਦੀ ਆ।
ਮੈਂ ਨਾ ਕੋਈ ਭਿੰਦੇ ਵੀਰ ਕੋਈ ਚਲੋ ਬੇਇਤਬਾਰੀ ਆ, ਬਾਕੀ ਚਲੋ ਠੰਡੇ ਆਪ ਪਸ਼ੂ ਪਹਿਲਾਂ ਤਸੱਲੀ ਕਰਕੇ ਖਰੀਦੇ
ਰਾਸਾ ਸਤਿਗੁਰ ਦੀ ਕਿਰਪਾ, ਪਹਿਲੀ ਗੱਲ ਤਾਂ ਉਲਾਂਭਾ ਆਉਂਦਾ ਨਹੀਂ, ਜੇ ਕੋਈ 19-21 ਆ ਜੇ, ਅਗਲੇ ਦਾ ਸਿਰ ਮੱਥੇ ਆ।
ਹਾਂ।
ਇਹ ਨਹੀਂ ਵੀ ਜੇ ਜਾ ਕੇ ਕੋਈ 19-21 ਹੋ ਗਿਆ ਜਾਂ ਡੰਗਰ ਨੇ ਜੀ ਨੇ ਦੁੱਧ ਘੱਟ ਦਿੱਤਾ ਤਾਂ ਮਗਰੋਂ ਫੋਨ ਨਹੀਂ ਚੁੱਕਣਾ।
ਹੂੰ ਹੂੰ
ਫੋਨ ਪਹਿਲਿਆਂ ਚ ਉਹਨਾਂ ਦਾ ਚੁੱਕਾਂਗੇ, ਹੋਰ ਕਿਸੇ ਦਾ ਮਗਰੋਂ। ਉਲਾਂਭੇ ਵਾਲੇ ਡੰਗਰ ਦਾ ਪਹਿਲਾਂ ਫੋਨ ਚੁੱਕਾਂਗੇ।
ਬਿਲਕੁਲ।
ਇਹ ਨਹੀਂ ਗੱਲ ਅਗਲਾ ਪੈਸੇ ਦੇ ਕੇ ਗਿਆ, ਪਰ ਇਹ ਤਾਂ ਸਤਿਗੁਰ ਦੀ ਕਿਰਪਾ ਆਉਂਦਾ ਨਹੀਂ, ਜੇ 19-21 ਦੱਸੇ ਵੀ ਨਾ, ਉਹਦੇ ਭਰਾ ਨਾਲ ਆਪ ਹੀ ਬਹਿ ਕੇ ਕਰ ਲਈਦਾ, ਤੂੰ ਜਿਸ ਤਰ੍ਹਾਂ ਭਰਾ ਖੁਸ਼ ਉਸ ਤਰ੍ਹਾਂ ਹੀ ਦੱਸ ਦੇ।
ਸਹੀ ਹੈ।
ਜਿਸ ਤਰ੍ਹਾਂ ਅਗਲਾ ਖੁਸ਼ ਉਸ ਤਰ੍ਹਾਂ ਅਗਲੇ ਨਾਲ ਕਰ ਲਈਦਾ।
ਬਿਲਕੁਲ। ਭਿੰਦੇ, ਮੁੱਲ ਦੱਸ ਭਰਾਵਾਂ ਨੂੰ।
ਤੇ ਇਹਦਾ ਵੀਰ ਜੀ 67,000 ਦੀ ਦੇ ਦੇਣੀ ਤੇ ਵਿੱਚ
ਲੈਸ ਲੂਸ ਕਰਕੇ।
65,000 ਦੀ ਦੇ ਦੂੰ।
ਕੱਢ ਦੇ ਕੜੱਲ 65।
ਆਹ, ਕੱਢ ਦੇ
ਚਲੋ ਸਾਹਮਣੇ ਸੂਤਰੀ ਆ ਕਿਸੇ ਨੇ 4 ਦਿਨ।
ਵੇਖ ਲਾ ਵੱਛੀ ਕਿੱਡੀ ਚੀਜ਼ ਆ।
ਹਾਂ।
ਇਹ ਪੰਜਾਂ ਸੱਤਾਂ ਦਿਨਾਂ ਜਾਂ ਉਨੀ ਗਾਂਹ ਤੋਂ ਉਨੀ ਪਛਾਂ ਵੇਖ ਲਾ ਇੱਧਰ।
ਹਾਂ, ਬਹੁਤ ਸੋਹਣੀ। ਆਹ ਵੇਖੋ।
ਢਿੱਲਾ ਢੁੱਲਾ ਚੰਗਿਆ ਹੈ। ਤੇ ਮਾਲਕ ਦੀ ਕਿਰਪਾ, ਚੱਲ 65,000 ਦੀ ਦੇ ਦਿਆਂਗੇ।
ਬਹੁਤ ਵਧੀਆ, ਵੇਖੋ ਜੀ। ਬਹੁਤ ਸੋਹਣਾ ਚੱਡਾ ਲੇਵਾ, ਠੀਕ ਆ ਜੀ। ਸੋ ਠੰਡੀ ਧੀਰੀ ਆ, 65,000 ਦੀ, 65,000 ਦੀ।
ਹਾਂ, ਆ ਵੀ ਉਨੀ ਰਾਸਾ ਗਾਂਹ ਜਾਣੀ, ਉਨੀ ਕਰਮ ਵਾਲੀ ਆ ਪਛਾਣ।
ਨਹੀਂ ਨਹੀਂ, ਬਹੁਤ ਸੋਹਣਾ ਡਿਜ਼ਾਈਨ ਡਿਜ਼ੂਨ ਕਰਮ ਵਾਲੀ ਦਾ। ਨੋਕ ਵਾਲਾ ਥਣ।
ਹਾਂ।
ਆਹ ਵੇਖੋ।
ਚੰਗੀ ਤਿੱਪਣ ਤੁੱਪਣ ਆਈ ਆ, ਕੋਈ ਕਰਨੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਭਿੰਦੇ ਵੀਰ ਦੇ ਕੋਲੇ ਅੱਜ ਪਸ਼ੂ ਆ ਟੋਟਲ ਚਾਰ।
ਚੰਗੇ ਐਨੀਮਲ ਨੇ, ਪਸ਼ੂ ਚੰਗੇ ਲੈ ਕੇ ਆਉਂਦਾ ਵੀਰ। ਅੱਗੇ ਮੇਰਾ ਭਰਾ ਕੋਈ ਵੀ ਪਸ਼ੂ ਜਿੱਥੋਂ ਵੀ ਖਰੀਦਦਾਰੀ ਕਰਨੀ ਆ, ਪਸ਼ੂ ਸਾਫ ਸੁਥਰਾ ਖਰੀਦੋ, ਤਸੱਲੀ ਕਰਕੇ ਖੜਕਾ ਵਜਾ ਕੇ।
ਬਾਕੀ ਰਸ ਆਪਣੀ ਇਹੋ ਬੇਨਤੀ ਆ, ਕੋਈ ਵੇਖੋ ਜਿੱਥੇ ਕੋਈ 10,000 ਲਾਉਂਦਾ ਨਾ, ਉੱਥੇ 12 ਲੱਗ ਜੂ, ਫਰਕ ਨਹੀਂ ਪੈਣਾ। ਕਿਉਂਕਿ ਮਗਰੋਂ ਜਿਹੜਾ ਵੇਸ ਵੇਸ ਕਰਨਾ ਤੇ ਉਹ ਗੱਲ ਗਲਤੀ।
ਗਲਤ।
ਆਪਾਂ ਵੇਸੇ ਕਰਕੇ ਭਾਵੇਂ ਅਗਲਾ ਭੈਣ ਭਰਾ ਮੇਰਾ ਪਸ਼ੂ ਆਖੇ ਨੇ ਭਿੰਦਾ ਮਹਿੰਗਾ ਲੈ ਗਿਆ ਆ, ਪਰ ਮੇਰੇ ਡੰਗਰ ਸੋਹਣੇ ਹੋਣਗੇ, ਕੜੀ ਨਿਕਲੇ, ਅਗਲਾ ਖਲਾ ਕੇ ਤੇ ਵੇਖੂ, ਜਦੋਂ ਕੋਈ ਆਊਗਾ ਨਾ, ਖਲਾ ਕੇ ਵੇਖੂ, ਭਾਊ ਆ ਕੱਢ ਕੇ ਤੋਰ।
ਨਹੀਂ।
ਤੇ ਜਿਹੜਾ ਖਲੋਤੇ ਡੰਗਰ ਨੂੰ ਕਿਸੇ ਨੇ ਆਖਿਆ ਭਾਊ ਬੱਝੇ ਹੀ ਰਹਿਣ ਦੇ, ਤਾਂ ਕੁੜੀ ਦਾ ਮਨ ਟੁੱਟ ਜਾਂਦਾ ਉਦੋਂ ਹੀ।
ਬਿਲਕੁਲ।
ਵੀ ਯਾਰ ਇਹ ਕੀ ਬਣ ਗਿਆ।
ਯਾਰ ਅਗਲੇ ਨੂੰ ਹੁੰਦੀ ਉਮੀਦ ਹੁੰਦੀ ਵੀ ਲੱਖ ਰੁਪਈਆ ਲਾ ਕੇ ਜਾਣਾ ਕਿ ਸ਼ਾਇਦ ਘਰੇ ਗਿਆ ਤਾਂ ਅਗਲਾ।
ਫਰਕ ਨਹੀਂ ਜੇ ਵੀਰ ਜੀ, 1000 2000 ਨਾਲ ਕੋਈ ਪੈਣਾ। ਚੰਗਾ ਡੰਗਰ ਲਓ, ਕਿਉਂਕਿ ਤੁਹਾਂ ਘਰੇ ਚੋਣਾ ਹੈ, ਜਾਨ ਛੱਡੇ ਦੋ ਤਿੰਨ ਡੰਗ ਚੋ ਲਿਆ ਤੇ ਤੁਹਾਡੇ ਪੈਸੇ ਪੂਰੇ ਆ।
ਪੂਰੇ ਆ।
ਹਾਂ।
ਇਹੋ ਗੱਲ ਆ ਜੀ।
ਹਾਂਜੀ।
ਭਿੰਦੇ ਵੀਰੇ, ਨੰਬਰ ਇੱਕ ਤੁਸੀਂ ਵੀ ਦੱਸ ਦਿਓ, ਬਾਕੀ ਚਲੋ ਫਲੈਕਸ ਦੇ ਵਿੱਚ ਤਾਂ ਚੱਲਣ ਡਏ ਨੇ।
ਨੰਬਰ ਆਸੇ ਆਪਣਾ ਹੈ 95923 ਤੇ 75512। ਉਹ ਦੂਸਰਾ ਗੁਰਸੇਵਕ ਸਿੰਘ ਦਾ 88470 07408।
ਹਾਂ ਹਾਂ। ਠੀਕ ਆ।
ਹਾਂਜੀ।
ਲਓ ਵੀ ਠੀਕ ਆ ਜੀ, ਸੋ ਦੋਵੇਂ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਨੇ।
ਬਾਕੀ ਇਹ ਆ, ਭੈਣ ਭਰਾ ਨੂੰ ਇਹ ਬੇਨਤੀ ਵੀ ਨੰਬਰ ਪਹਿਲੇ ਲਾਉਣ 95923 ਤੇ 75512, ਕਿਉਂਕਿ ਨਾ ਮੇਰੇ ਨਾਲ ਸੰਪਰਕ ਹੋਵੇ ਫੇਰ ਉਹ ਲਾਉਣਾ ਹੈ।
ਉਹ ਕਾਕੇ ਦਾ ਬੱਚੇ
ਉਹ ਕਾਕੇ ਦਾ, ਕਿਉਂਕਿ ਕੋਈ ਤੁਹਾਨੂੰ ਲਾਓਗੇ ਤੇ ਉਹਨੇ ਕੋਈ ਹਾਂ ਨਾ ਨਹੀਂ ਦੱਸਣੀ।
ਜੋ ਆਪਣੀ
ਉਹ ਤਾਂ ਮੈਨੂੰ ਨਾ ਲੱਗੂਗਾ ਤੇ ਫੇਰ ਦੱਸਣ ਕਿ ਫੋਨ ਨਹੀਂ ਲੱਗਾ ਉਹਦੇ ਆਪਦੇ ਪਾਪਾ ਨੂੰ ਸੁਨੇਹਾ ਦੇ, ਫੇਰ ਇਹ ਗੱਲ ਆ।
ਬਿਲਕੁਲ ਵੀਰੇ।
ਹਾਂਜੀ।
ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਸੋ ਵੀਡੀਓ ਮੇਰਾ ਭਰਾ ਤਸੱਲੀ ਨਾਲ ਦੇਖ ਲਿਆ ਜੇ, ਮਾਲ ਸਾਫ ਸੁਥਰਾ, ਪੈਸੇ ਖਰਚ ਕਰਨੇ ਆ, ਚੰਗੇ ਪਸ਼ੂ ਤੇ ਖਰਚ ਕਰੋ। ਆਹ ਪਸ਼ੂ ਬਿਲਕੁਲ ਸੋਨੇ ਵਰਗੇ ਆ, ਠੀਕ ਆ ਜੀ। ਜਿੱਥੋਂ ਵੀ ਆਪਾਂ ਵੀਡੀਓ ਵਿਖਾਉਣੇ ਆ, ਪਸ਼ੂ ਚੰਗੇ ਹੁੰਦੇ ਆ, ਐਨੀਮਲ ਕੋਈ ਮਾੜਾ ਨਹੀਂ ਹੁੰਦਾ। ਬਾਈਟ ਆਪਣਾ ਵੇਖਣਾ ਹੁੰਦਾ ਤੁਸੀਂ, ਪਸ਼ੂ ਵੇਖਣਾ ਹੁੰਦਾ ਵੀ ਵਾਕਈ ਇਸ ਲੈਵਲ ਦਾ, ਇਸ ਰੇਟ ਭਾਅ ਭੱਤੇ ਦਾ ਪਸ਼ੂ ਹੈਗਾ ਜਾਂ ਨਹੀਂ ਹੈਗਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।